ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਸਭ ਸੰਗਤਾਂ ਜਾਣਦੇ ਹਨ ਕਿ ਹਰ ਸਾਲ ਗੁਰੂ ਘਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਗੁਰੂ ਘਰ ਤੋਂ ਨਵੀਂ ਆਬਾਦੀ ਜਲੋਵਾਲ ਦੀਆਂ ਸੰਗਤਾਂ ਧਾਰਮਿਕ ਯਾਤਰਾ ਵਾਸਤੇ ਹਰ ਸਾਲ ਜਾਂਦੀਆਂ। ਇਸ ਵਾਰ 30 ਮਾਰਚ ਦਿਨ ਐਤਵਾਰ ਨੂੰ ਸੰਗਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਸਥਾਨ ਪ੍ਰਾਪਤ ਸ੍ਰੀ ਖੁਰਾਲਗੜ੍ਹ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਜਾ ਰਹੀਆਂ ਹਨ। ਜਿਹੜੀਆਂ ਸੰਗਤਾਂ ਨੇ ਸੀਟਾਂ ਬੁੱਕ ਕਰਾਈਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਵੇਰੇ 7:30 ਵਜੇ ਤੱਕ ਗੁਰੂ ਘਰ ਵਿੱਚ ਪਹੁੰਚ ਜਾਣ, ਤਾਂ ਜੋ ਅਰਦਾਸ ਬੇਨਤੀ ਕਰਨ ਤੋਂ ਉਪਰੰਤ ਪੂਰੇ 8 ਵਜੇ ਆਪਾਂ ਗੁਰੂ ਘਰ ਤੋਂ ਆਰੰਭਤਾ ਕਰਨੀ ਹੈ ਚੱਲਣ ਦੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਸੰਗਤਾਂ ਨੇ ਜੇ ਕਿਸੇ ਨੇ ਸੇਵਾ ਕਰਨੀ ਹੋਵੇ ਤਾਂ ਪ੍ਰਬੰਧਕ ਕਮੇਟੀ ਦੇ ਨਾਲ ਸੰਪਰਕ ਕਰ ਸਕਦਾ ਹੈ। ਸਾਡੇ ਸਤਿਕਾਰਯੋਗ ਚੇਅਰਮੈਨ ਸ਼੍ਰੀ ਰਾਮਧਨ ਜੀ ਦੇ ਨਾਲ ਸੰਪਰਕ ਕਰ ਸਕਦੇ, ਪ੍ਰਧਾਨ ਸ਼੍ਰੀ ਮੁਲਕ ਰਾਜ ਜੀ ਦੇ ਨਾਲ, ਜਾਂ ਸਾਡੇ ਵਿੱਕੀ ਸੋਢੀ ਜੀ ਦੇ ਨਾਲ, ਜਾਂ ਸ਼੍ਰੀ ਮੰਗਾ ਰਾਮ ਜੀ ਦੇ ਨਾਲ ਸੰਪਰਕ ਕਰ ਸਕਦੇ। ਕੋਈ ਖਾਣ ਪੀਣ ਦਾ ਸਮਾਨ ਸੰਗਤਾਂ ਵਾਸਤੇ ਦੇਣਾ ਹੋਵੇ ਜਾਂ ਗੁਰੂ ਘਰ ਵਾਸਤੇ ਕਰਨਾ ਹੋਵੇ ਸੇਵਾ, ਤੇ ਉਹ ਸੇਵਾ ਗੁਰੂ ਘਰ ਵਿਖੇ ਪਹੁੰਚਾ ਸਕਦਾ ਹੈ। ਸੋ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਵਧਾਈ ਦਿੰਦੇ ਹਾਂ ਜਿਹੜੀਆਂ ਸੰਗਤਾਂ ਜਾ ਰਹੀਆਂ, ਔਰ ਬੇਨਤੀ ਵੀ ਕਰਦੇ ਹਾਂ ਕਿ ਸਮੇਂ ਸਿਰ ਗੁਰੂ ਘਰ ਵਿਖੇ ਪਹੁੰਚਿਆ ਜਾਵੇ। 7:30 ਵਜੇ ਤੱਕ ਸੰਗਤਾਂ ਸਾਰੀਆਂ ਗੁਰੂ ਘਰ ਵਿੱਚ ਪਹੁੰਚ ਜਾਣਗੀਆਂ ਔਰ 8 ਵਜੇ ਗੁਰੂ ਘਰ ਤੋਂ ਆਰੰਭਤਾ ਰੱਖੀ ਗਈ ਹੈ। ਜਿੰਨੀਆਂ ਵੀ ਸੰਗਤਾਂ ਧਾਰਮਿਕ ਯਾਤਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਸਥਾਨ ਪ੍ਰਾਪਤ ਸ੍ਰੀ ਖੁਰਾਲਗੜ੍ਹ ਵਾਸਤੇ ਜਾ ਰਹੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਜੋ 30 ਮਾਰਚ 2025 ਦਿਨ ਐਤਵਾਰ ਨੂੰ ਸ੍ਰੀ ਗੁਰੂ ਰਵਿਦਾਸ ਧਰਮ ਅਸਥਾਨ ਨਵੀਂ ਆਬਾਦੀ ਜਲੋਵਾਲ ਗੁਰੂ ਘਰ ਵਿਖੇ 7:30 ਵਜੇ ਪਹੁੰਚ ਜਾਣ। ਔਰ ਸੰਗਤਾਂ ਨੂੰ ਬੇਨਤੀ ਹੈ ਕਿ ਸਿਰ ਤੇ ਫਰ ਵਾਲੇ ਰੁਮਾਲ ਸਾਹਿਬ ਬੰਨ੍ਹ ਕੇ ਆਉਣਾ ਹਨ। ਕੋਈ ਵੀ ਨੰਗੇ ਸਿਰ, ਚਾਹੇ ਕੋਈ ਭੈਣ ਆ, ਚਾਹੇ ਕੋਈ ਵੀਰ ਆ, ਚਾਹੇ ਕੋਈ ਬੱਚਾ ਆ, ਸਾਰਿਆਂ ਦੀ ਸੰਗਤਾਂ ਦੇ ਸਿਰ ਤੇ ਰੁਮਾਲ ਬੰਨ੍ਹੇ ਹੋਣੇ ਚਾਹੀਦੇ ਆ। ਇਹ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਹੱਥ ਜੋੜ ਕੇ ਬੇਨਤੀ ਹੈ। ਜੈ ਗੁਰਦੇਵ, ਧੰਨ ਗੁਰਦੇਵ।